Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਦੇ ਉੱਤੇ ਬਾਜ਼ ਅੱਖ ਰੱਖਣ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਕੱਲੇ ਕੱਲੇ Punjabi ਨੂੰ ਤੇ ਦੁਨੀਆ ਭਰ ਦੇ ਵਿੱਚ ਵਸਦੇ Punjabi ਨੂੰ ਇਸ ਗੱਲ ਦਾ ਫਿਕਰ ਰਹਿੰਦਾ ਕਿ ਸਾਡੇ ਸੋਹਣੇ Punjab ਦੇ ਵਿੱਚ, ਸਾਡੇ ਸੋਹਣੇ ਦੇਸ਼ ਦੇ ਵਿੱਚ ਕੀ ਕੀ ਹੋ ਰਿਹਾ। ਤੇ ਜਿਹੜੀ ਪਹਿਲੀ ਵੱਡੀ ਖਬਰ ਇਹ ਆ ਕਿ ਭਾਈ ਸਾਡੇ ਸੋਹਣੇ ਦੇਸ਼ ਦੇ ਵਿੱਚ ਬਜਟ ਪੇਸ਼ ਕਰ ਦਿੱਤਾ ਗਿਆ। Bharat ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਤੌਰ ਵਿੱਤ ਮੰਤਰੀ ਸੱਤਵਾਂ ਬਜਟ ਪੇਸ਼ ਕੀਤਾ ਗਿਆ। ਇੱਕ ਘੰਟੇ ਤੇ ਤੇਈ ਮਿੰਟ ਦੇ ਭਾਸ਼ਣ ਦੇ ਵਿੱਚ ਉਹਨਾਂ ਨੇ ਸਿੱਖਿਆ, ਰੁਜ਼ਗਾਰ, ਕਿਸਾਨ, ਔਰਤਾਂ ਤੇ ਨੌਜਵਾਨਾਂ ਦੇ ਉੱਤੇ ਧਿਆਨ ਕੇਂਦਰਿਤ ਕਰਨ ਦੀ ਗੱਲ ਕਹੀ ਹੈ। ਬਜਟ ਦੇ ਵਿੱਚ ਨਿਊ ਟੈਕਸ ਰਮੀਮ ਚੁਣਨ ਵਾਲਿਆਂ ਵਾਸਤੇ ਹੁਣ ਸੱਤ ਲੱਖ ਤੇ ਪਝੱਤਰ ਹਜ਼ਾਰ ਰੁਪਏ ਤੱਕ ਦੀ ਇਨਕਮ ਟੈਕਸ ਰਾਸ਼ੀ ਫ੍ਰੀ ਹੋ ਗਈ ਹੈ ਤੇ ਉਹਨਾਂ ਨੂੰ ਕਹਿੰਦੇ ਵੀ ਸਾਢੇ ਸਤਾਰਾਂ ਹਜ਼ਾਰ ਰੁਪਏ ਦਾ ਇਹਦੇ ਵਿੱਚ ਫਾਇਦਾ ਹੋਊਗਾ। ਹਾਲਾਂਕਿ ਆਮ ਤੌਰ ਦੇ ਉੱਤੇ ਆਪਾਂ ਜਾਣਦੇ ਹਾਂ ਕਿ ਬਜਟ ਦੇ ਵਿੱਚ ਹੁੰਦਾ ਇਹ ਆ ਵੀ ਭਾਈ ਸੱਤ ਤੇ ਪੰਜ ਬਾਰਾਂ, ਬਾਰਾਂ ਦੇ ਵਿੱਚੋਂ ਕੱਢੇ ਗਿਆਰਾਂ, ਗਿਆਰਾਂ ਚ ਪਾਇਆ ਇੱਕ, ਇੱਕ ਚੋਂ ਕੱਢੇ ਇੰਨੇ, ਇੰਨੇ ਚ ਪਾਏ ਇੰਨੇ। ਆਮ ਤੌਰ ਦੇ ਉੱਤੇ Bharat ਦਾ ਬਜਟ ਇਹ ਹੁੰਦਾ ਤੇ ਇਹਦੀ ਗੁਣਾ ਘਟਾਓ ਕਰਕੇ, ਜਰਬਾਂ ਤਕਸੀਮਾਂ ਕਰਕੇ ਤੇ ਬੋਝ ਆਮ ਲੋਕਾਂ ਦੇ ਉੱਤੇ ਪੈਂਦਾ ਹੁੰਦਾ। ਮੈਂ ਤਾਂ ਹਾਲੇ ਤੱਕ ਪੱਤਰਕਾਰੀ ਦੇ ਸਫ਼ਰ 'ਚ ਕਦੇ ਦੇਖਿਆ ਨਹੀਂ ਕਿ ਕਿਸੇ ਸਰਕਾਰ ਦੇ ਵੱਲੋਂ ਕਿਸੇ ਸਾਲ ਦੇ ਵਿੱਚ ਬਜਟ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੋਵੇ ਜਾਂ ਕਟੌਤੀ ਐਸੀ ਹੋਵੇ ਕਿ ਭਾਈ ਲੋਕਾਂ ਦਾ ਕੋਈ ਫਾਇਦਾ ਹੁੰਦਾ ਹੋਵੇ। ਲੋਕਾਂ ਦਾ ਤਾਂ ਕਚੂਮਰ ਹੀ ਨਿਕਲਣਾ। ਮੈਂ ਨਹੀਂ ਕਦੇ ਦੇਖਿਆ ਕਿ ਜਿਹੜੀ ਚੀਜ਼ ਪਹਿਲਾਂ ਸੌ ਰੁਪਏ ਦੀ ਆ ਉਹ ਕਿਸੇ ਸਰਕਾਰ ਨੇ ਜਾਂ ਕਿਸੇ ਬਜਟ 'ਚ ਨੱਬਿਆਂ ਦੀ ਹੋ ਗਈ। ਹਾਂ, ਇਹ ਹੋ ਸਕਦਾ ਕਿ ਜਿਹੜੀ ਉਹ ਸੌ ਵਾਲੀ ਚੀਜ਼ ਆ ਅਗਲੀ ਵਾਰ ਉਹ ਹੌਲੀ ਹੌਲੀ ਮਹਿੰਗੀ ਹੋਵੇ ਤੇ ਫਿਰ ਉਹ ਇੱਕਦਮ ਮਹਿੰਗੀ ਹੋ ਜੇ। ਪਰ ਹਾਂ, ਬਜਟ ਤੋਂ ਹਰ ਵਰਗ ਦੇ ਲੋਕਾਂ ਨੂੰ ਆਸਾਂ ਹੁੰਦੀਆਂ ਤੇ ਇਹ ਆਸਾਂ ਕਦੇ ਅੱਜ ਤੱਕ ਪੂਰੀਆਂ ਨਹੀਂ ਹੋਈਆਂ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਨਵੇਂ ਬਜਟ ਦੇ ਵਿੱਚ ਨਿਤੀਸ਼ ਕੁਮਾਰ ਦੇ ਸੂਬੇ ਬਿਹਾਰ ਨੂੰ ਅਠਵੰਜਾ ਹਜ਼ਾਰ ਤੇ ਨੌ ਸੌ ਕਰੋੜ ਰੁਪਈਆ ਤੇ ਚੰਦਰ ਬਾਬੂ ਨਾਇਡੂ ਦੇ ਸੂਬੇ ਆਂਧਰਾ ਪ੍ਰਦੇਸ਼ ਨੂੰ ਪੰਦਰਾਂ ਹਜ਼ਾਰ ਕਰੋੜ ਰੁਪਈਏ ਦਾ ਪੈਕੇਜ ਦਿੱਤਾ। ਕੇਂਦਰ ਦੇ ਵਿੱਚ ਨਿਤੀਸ਼ ਦੀ ਜੇਡੀਯੂ ਦੇ ਬਾਰਾਂ ਤੇ ਨਾਇਡੂ ਦੀ ਟੀਡੀਪੀ, ਜਿਹਨੂੰ ਅਸੀਂ ਤੇਲੁਗੂ ਦੇਸ਼ਮ ਪਾਰਟੀ ਕਹਿੰਦੇ ਆ, ਇਹਨਾਂ ਦੇ ਸੋਲਾਂ ਸੰਸਦ ਮੈਂਬਰ ਆ। ਯਾਨੀ ਕਿ ਹੋਰ ਬੇਸ਼ੱਕ Bharat ਦੀ ਸਰਕਾਰ ਨੂੰ ਕੋਈ ਸੂਬਾ ਨਜ਼ਰ ਆਇਆ ਹੋਵੇ ਜਾਂ ਨਾ ਆਇਆ ਹੋਵੇ, ਪਰ ਉਹ ਦੋ ਸੂਬੇ ਜ਼ਰੂਰ ਨਜ਼ਰ ਆਏ ਆ ਜਿਨ੍ਹਾਂ ਦੇ ਰਾਜਸੀ ਆਗੂਆਂ ਦੇ ਕਰਕੇ ਕੇਂਦਰ ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਆ। ਇੱਕ ਦੀ ਝੋਲੀ ਦੇ ਵਿੱਚ ਪੰਦਰਾਂ ਹਜ਼ਾਰ ਕਰੋੜ ਰੁਪਈਆ ਪੈ ਗਿਆ, ਦੂਜੀ ਦੇ ਝੋਲੀ ਦੇ ਵਿੱਚ ਅਠਵੰਜਾ ਹਜ਼ਾਰ ਤੇ ਨੌ ਸੌ ਕਰੋੜ ਰੁਪਈਆ ਪੈ ਗਿਆ। ਪਹਿਲੀ ਨੌਕਰੀ ਕਰਨ ਵਾਲੇ ਲੋਕ ਜਿਨ੍ਹਾਂ ਦੀ ਸੈਲਰੀ ਇੱਕ ਲੱਖ ਰੁਪਈਏ ਤੋਂ ਘੱਟ ਹੋਵੇਗੀ, ਉਹਨਾਂ ਨੂੰ ਸਰਕਾਰ ਕਹਿੰਦੇ ਵੀ ਪੰਦਰਾਂ ਹਜ਼ਾਰ ਰੁਪਏ ਤਿੰਨ ਕਿਸ਼ਤਾਂ ਵਿੱਚ ਦੇਊਗੀ। ਕੇਂਦਰ ਸਰਕਾਰ ਨੇ ਪੰਜ ਸੌ ਟੌਪ ਕੰਪਨੀਆਂ ਦੇ ਵਿੱਚ ਇੱਕ ਕਰੋੜ ਨੌਜਵਾਨਾਂ ਨੂੰ ਇੰਟਰਨਸ਼ਿਪ ਦੇਣ ਦਾ ਐਲਾਨ ਕੀਤਾ। ਇਸ ਦੌਰਾਨ ਇੰਟਰਨ ਨੂੰ ਪੰਜ ਹਜ਼ਾਰ ਰੁਪਈਆ ਮਹੀਨਾ ਸਟਾਈਪੈਂਡ ਤੇ ਛੇ ਹਜ਼ਾਰ ਰੁਪਏ ਵਨ ਟਾਈਮ ਸਪੋਰਟ ਦਿੱਤੀ ਜਾਊਗੀ ਤੇ ਕੇਂਦਰ ਦੀ ਸਰਕਾਰ ਨੇ ਗੱਲ ਕਹੀ ਹੈ ਕਿ ਇਹਦੇ ਕਰਕੇ ਬਹੁਤ ਵੱਡਾ ਫਾਇਦਾ ਹੋਣਾ।
ਅਗਲੀ ਗੱਲ ਇਹ ਜੀ ਕਿ ਖੇਤੀਬਾੜੀ ਖੇਤਰ ਦੇ ਵਿੱਚ ਪੰਜ ਸੂਬਿਆਂ ਦੇ ਕਿਸਾਨਾਂ ਵਾਸਤੇ ਕ੍ਰੈਡਿਟ ਕਾਰਡ ਤੇ ਸਨਮਾਨ ਨਿਧੀ ਨਹੀਂ ਵਧਾਈ ਗਈ। ਇਹਦੇ ਵਿੱਚ ਪਤਾ ਲੱਗਾ ਜੀ ਕਿ ਐਗਰੀਕਲਚਰ ਤੇ ਇਹਦੇ ਨਾਲ ਜੁੜੇ ਸੈਕਟਰਾਂ ਦੇ ਲਈ ਇੱਕ ਲੱਖ ਤੇ ਬਵੰਜਾ ਹਜ਼ਾਰ ਕਰੋੜ ਰੁਪਇਆ ਦਿੱਤਾ ਗਿਆ। ਪਿਛਲੇ ਸਾਲ ਸਵਾ ਲੱਖ ਕਰੋੜ ਰੁਪਇਆ ਦਿੱਤਾ ਗਿਆ ਸੀ, ਯਾਨੀ ਕਿ ਇਸ ਵਾਰ ਕਿਸਾਨਾਂ ਦੇ ਬਜਟ ਲਈ ਇੱਕੀ ਪੁਆਇੰਟ ਛੇ ਫੀਸਦੀ ਭਾਵ ਸਤਾਈ ਹਜ਼ਾਰ ਕਰੋੜ ਰੁਪਇਆ ਵਧਾਇਆ ਗਿਆ। ਹਾਲਾਂਕਿ ਕਿਸਾਨਾਂ ਦੀ ਲਗਾਤਾਰ ਮੰਗ ਤੋਂ ਬਾਅਦ ਵੀ ਮਿਨੀਮਮ ਸਪੋਰਟ ਪ੍ਰਾਈਸ ਯਾਨੀ ਕਿ ਐਮ ਐਸ ਪੀ ਨੂੰ ਲੈ ਕੇ ਬਜਟ ਦੇ ਵਿੱਚ ਕੋਈ ਐਲਾਨ ਨਹੀਂ ਹੋਇਆ। ਦੂਜੇ ਪਾਸੇ ਕਿਸਾਨ ਸਨਮਾਨ ਨਿਧੀ ਦਾ ਭਾਅ ਵੀ ਨਹੀਂ ਵਧਾਇਆ ਗਿਆ, ਉਹਦੀ ਰਾਸ਼ੀ ਨਹੀਂ ਵਧਾਈ ਗਈ ਤੇ ਛੇ ਹਜ਼ਾਰ ਰੁਪਇਆ ਹੀ ਇਹ ਰਾਸ਼ੀ ਰਹੂਗੀ। ਹਾਲਾਂਕਿ ਪੰਜ ਸੂਬਿਆਂ ਦੇ ਲਈ ਨਵੇਂ ਕਿਸਾਨ ਕ੍ਰੈਡਿਟ ਕਾਰਡ ਜਾਰੀ ਕਰਨ ਦਾ ਐਲਾਨ ਕੀਤਾ ਗਿਆ ਤੇ ਨਿਰਮਲਾ ਸੀਤਾਰਮਨ ਨੇ ਜਿਹੜੀਆਂ ਨੌ ਮੁੱਢਲੀਆਂ ਸਹੂਲਤਾਂ ਦਾ ਜ਼ਿਕਰ ਕੀਤਾ, ਉਹਦੇ ਵਿੱਚ ਹੈਲਥ ਸ਼ਾਮਲ ਨਹੀਂ ਹੈ। ਬਜਟ ਦੇ ਵਿੱਚ ਆਯੁਸ਼ਮਾਨ Bharat ਯੋਜਨਾ ਨਾਲ ਜੁੜੀਆਂ ਸਾਰੇ ਵੱਡੇ ਐਲਾਨਾਂ ਦਾ ਅੰਦਾਜ਼ਾ ਸੀ, ਪਰ ਇਹ ਸਾਰੇ ਅੰਦਾਜ਼ੇ ਜਿਉਂ ਦੀ ਤਿਉਂ ਰਹਿ ਗਏ ਤੇ ਕੈਂਸਰ ਦੀਆਂ ਤਿੰਨ ਦਵਾਈਆਂ ਤੇ ਕਸਟਮ ਡਿਊਟੀ ਫ੍ਰੀ ਕੀਤੀ ਗਈ ਹੈ ਤੇ ਆਯੁਸ਼ਮਾਨ ਦੇ ਉੱਤੇ ਨਵਾਂ ਐਲਾਨ ਕੋਈ ਨਹੀਂ ਕੀਤਾ ਗਿਆ। ਕੁੱਲ ਮਿਲਾ ਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਇਸ ਬਜਟ ਤੋਂ ਬੇਸ਼ੱਕ ਉਹ ਲੋਕ ਤਾਂ ਬਾਗੋ ਬਾਗ ਹੋਣ ਜਿਹੜੇ ਕਿ ਬੀਜੇਪੀ ਨੂੰ ਪਸੰਦ ਕਰਦੇ ਆ ਜਾਂ ਵਿਰੋਧ ਉਹ ਕਰਨ ਜਿਹੜੇ ਕਿ ਬੀਜੇਪੀ ਨਾਲ ਸੰਬੰਧਿਤ ਨਹੀਂ, ਪਰ ਜੇਕਰ ਅਸੀਂ ਆਮ ਲੋਕਾਂ ਦੀ ਬਿਰਤੀ ਵੀ ਦੇਖੀਏ ਤਾਂ ਇਸ ਬਜਟ ਦੇ ਵਿੱਚੋਂ ਕੱਢਣ ਪਾਉਣ ਨੂੰ ਕੁਝ ਨਹੀਂ ਮਿਲਿਆ। ਤੇ ਪਰ ਜਿਹੜੀ ਸਾਡੇ Bharat ਦੇ ਲੋਕਾਂ ਦੀ ਮੈਂਟੈਲਿਟੀ ਬਣ ਗਈ ਹੈ, ਜਿਹੜੀ ਮਾਨਸਿਕਤਾ ਬਣ ਗਈ ਹੈ, ਬੀਜੇਪੀ ਦੇ ਸਮਰਥਕ ਨੂੰ ਇਹ ਲੱਗੂਗਾ ਇਸ ਬਜਟ ਦੇ ਵਿੱਚ ਬਹੁਤ ਕਮਾਲ ਹੋਈ ਪਈ ਹੈ। ਵਿਰੋਧੀਆਂ ਨੇ ਇਹ ਗੱਲ ਕਹਿਣੀ ਕਿ ਇਸ ਬਜਟ ਦੇ ਵਿੱਚ ਕੁਝ ਵੀ ਨਹੀਂ। ਜਦੋਂ ਦੇਸ਼ ਦੇ ਲੋਕਾਂ ਦੇ ਉੱਤੇ ਪੈਣ ਵਾਲੇ ਬੋਝ ਨੂੰ ਵੀ ਪਾਰਟੀ ਬਾਜ਼ੀ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਦੇਸ਼ ਦਾ ਕੀ ਬਣ ਸਕਦਾ, ਇਹਦੇ ਬਾਰੇ ਅੰਦਾਜ਼ਾ ਲਾਉਣਾ ਔਖਾ ਨਹੀਂ। ਸੋ ਇਹ Bharat ਦੇ ਲੋਕਾਂ ਦੀ ਮੱਤ ਆ। Bharat ਦੇ ਲੋਕ ਕਦੇ ਕਿਸੇ ਦੀ ਜਿਹੜੀ ਉਹ ਝੋਲੀ 'ਚ ਪੈਂਦੇ ਆ, ਕਦੇ ਕਿਸੇ ਦੀ ਝੋਲੀ ਦੇ ਵਿੱਚ ਪੈਂਦੇ ਆ, ਪਰ ਉਹਨਾਂ ਦਾ ਕਦੇ ਕੋਈ ਬੇੜਾ ਬੰਨੇ ਲੱਗਣ ਦੀਆਂ ਖਬਰਾਂ ਸਾਹਮਣੇ ਨਹੀਂ ਆਈਆਂ। ਉਸ ਤੋਂ ਅਗਲੀ ਜਾਣਕਾਰੀ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆ, ਉਹਨਾਂ ਨੇ ਲੰਘੇ ਕੱਲ੍ਹ ਅਕਾਲੀ ਦਲ ਦੀ ਕੋਰ ਕਮੇਟੀ ਨੂੰ ਭੰਗ ਕਰਤਾ। ਇਸ ਕੋਰ ਕਮੇਟੀ ਦੇ ਵਿੱਚ ਅਕਾਲੀ ਦਲ ਦੇ ਕਈ ਉਹ ਆਗੂ ਵੀ ਸੀ ਜਿਹੜੇ ਪਿਛਲੇ ਕੁਝ ਸਮੇਂ ਤੋਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਖੋਹਣ ਤੇ ਨਵਾਂ ਪ੍ਰਧਾਨ ਲਾਉਣ ਤੇ ਪਾਰਟੀ ਨੂੰ ਬਚਾਉਣ ਦੇ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਵੀ ਗਏ ਆ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਵੀਹ ਸੌ ਸਤਾਈ ਦੇ ਮੱਦੇਨਜ਼ਰ ਤਿਆਰੀਆਂ ਕਰ ਰਹੇ ਹਾਂ। ਜਾਣਕਾਰੀ ਮਿਲੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਲੰਘੇ ਕੱਲ੍ਹ ਟਵੀਟ ਕਰਕੇ ਇਹ ਗੱਲ ਕਹੀ ਹੈ ਕਿ ਕੋਰ ਕਮੇਟੀ ਭੰਗ ਕੀਤੀ ਜਾਂਦੀ ਹੈ, ਤੁਰੰਤ ਪ੍ਰਭਾਵ ਦੇ ਨਾਲ ਇਹ ਕੋਰ ਕਮੇਟੀ ਭੰਗ ਕਰ ਦਿੱਤੀ ਗਈ ਹੈ ਤੇ ਜਿਹੜੀ ਕੋਰ ਕਮੇਟੀ ਭੰਗ ਕੀਤੀ ਗਈ ਹੈ ਇਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਤੇ ਬੀਬੀ ਜਗੀਰ ਕੌਰ ਵੀ ਸੀ। ਹੁਣ ਨਵੀਂ ਕੋਰ ਕਮੇਟੀ ਦਾ ਗਠਨ ਕਦੋਂ ਹੋਊਗਾ ਤੇ ਜਿਹੜਾ ਗਠਨ ਹੋਊਗਾ ਉਹਨੂੰ ਲੋਕ ਕਿੰਨਾ ਕੁ ਸਵੀਕਾਰ ਕਰਨਗੇ, ਕਿਹੜੇ ਰੂਪ ਦੇ ਵਿੱਚ ਹਵਾ ਚੱਲੂਗੀ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਇਹ ਗੱਲ ਜ਼ਰੂਰ ਹੈ ਵੀ ਕੋਰ ਕਮੇਟੀ ਦੇ ਚੱਕਰ ਦੇ ਵਿੱਚ ਬਹੁਤ ਕੁਝ ਹੋਇਆ ਅਜੇ ਤੱਕ ਤੇ ਬੜਾ ਕੁਝ ਹੋਣ ਦੀ ਆਸ ਸੀ, ਪਰ ਵੇਖਦੇ ਹਾਂ ਕਿ ਇਹਨਾਂ ਸਾਰੀਆਂ ਗੱਲਾਂ ਨੂੰ ਠੱਲ ਹੁਣ ਕਿਹੜੇ ਹਿਸਾਬ ਨਾਲ ਪੈਂਦੀ ਆ। ਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਦੋਂ jalandhar ਵੈਸਟ ਦੀ ਜ਼ਿਮਨੀ ਚੋਣ ਸੀ ਜਿਹਦੇ ਵਿੱਚ ਮਹਿੰਦਰ ਭਗਤ ਹੋਰੀ ਜਿੱਤੇ ਆ, ਉਹਦੇ ਵਿੱਚ ਉਹਨਾਂ ਨੇ ਕਈ ਵਾਰ ਇਹ ਗੱਲ ਕਹੀ ਸੀ ਕਿ ਮੈਂ ਹਫ਼ਤੇ ਦੇ ਵਿੱਚ ਦੋ ਦਿਨ jalandhar ਦੇ ਵਿੱਚ ਰਿਹਾ ਕਰੂੰਗਾ। jalandhar ਕੈਂਟ ਦੇ ਵਿੱਚ ਪਿੰਡ ਆ ਜਿਹੜਾ ਇੱਕ, ਤੇ ਦੀਪਨਗਰ ਉਹਨੂੰ ਕਹਿੰਦੇ ਸ਼ਾਇਦ, ਤੇ ਉਹਦੇ ਵਿੱਚ ਇਹਨਾਂ ਨੇ ਕੋਠੀ ਕਿਰਾਏ ਦੇ ਉੱਤੇ ਲਈ ਹੋਈ ਹੈ। ਸੋ ਇਹ ਕਿਰਾਏ ਦੇ ਉੱਤੇ ਲਈ ਹੋਈ ਜਿਹੜੀ ਕੋਠੀ ਆ, ਤੇ ਇਹ ਆਉਂਦੇ ਸਮੇਂ ਤੱਕ ਕਿੰਨਾ ਕੁ ਚਿਰ ਰਹੂਗੀ ਤਾਂ ਵਕਤ ਦੱਸੂਗਾ। ਪਰ ਭਗਵੰਤ ਮਾਨ ਨੇ ਟਵੀਟ ਕਰਕੇ ਗੱਲ ਕਹੀ ਆ ਕਿ ਜ਼ਿਮਨੀ ਚੋਣ ਦੌਰਾਨ jalandhar ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਹਫ਼ਤੇ 'ਚ ਦੋ ਦਿਨ jalandhar ਰਿਹਾ ਕਰਾਂਗੇ ਤੇ ਮਾਝੇ ਤੇ ਦੁਆਬੇ ਦੇ ਲੋਕਾਂ ਦੇ ਕੰਮ ਇੱਥੇ ਹੀ ਹੋਣਗੇ। ਕੀਤੇ ਗਏ ਵਾਅਦੇ ਮੁਤਾਬਕ ਚੌਵੀ ਤੇ ਪੱਚੀ ਜੁਲਾਈ ਨੂੰ ਲੋਕਾਂ ਦਾ ਧੰਨਵਾਦ ਕਰਨ ਤੇ ਮੁਲਾਕਾਤ ਕਰਨ ਵਾਸਤੇ ਮੈਂ jalandhar ਆ ਰਿਹਾ। ਇਹ ਆਪਣੇ ਆਪ ਦੇ ਵਿੱਚ ਅਸੀਂ ਚੰਗੀ ਗੱਲ ਮੰਨਦੇ ਹਾਂ ਵੀ ਜੇਕਰ ਉਹਨਾਂ ਦੇ ਵੱਲੋਂ ਕੀਤੇ ਗਏ ਵਾਅਦੇ ਨੂੰ ਪੂਰਾ ਕੀਤਾ ਜਾਂਦਾ ਤੇ ਫਿਰ ਇਸ ਤਰੀਕੇ ਦੇ ਵਾਅਦੇ ਹੋਣੇ ਚਾਹੀਦੇ ਆ ਤੇ ਇਹਨਾਂ ਵਾਅਦਿਆਂ ਨੂੰ ਵਫਾ ਕਰਨ ਦੇ ਲਈ ਹਿੰਮਤ ਵੀ ਚਾਹੀਦੀ ਹੈ ਤੇ ਇਹ ਵਾਅਦੇ ਪੂਰੇ ਵੀ ਹੁੰਦੇ ਰਹਿਣੇ ਚਾਹੀਦੇ ਆ। ਵੈਸੇ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਕਿ jalandhar ਦੇ ਤੇ ਬਾਕੀ ਵੱਖ-ਵੱਖ ਹਿੱਸਿਆਂ ਦੇ ਲੋਕਾਂ ਦੀਆਂ ਬਹੁਤ ਸਾਰੀਆਂ Punjab ਦੇ ਵਿੱਚ ਐਸੀਆਂ ਸਮੱਸਿਆਵਾਂ ਜਿਨ੍ਹਾਂ ਦਾ ਕਦੇ ਕਿਸੇ ਵੀ ਪਾਰਟੀ ਨੇ ਖਿਆਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਅੱਜ ਨਾ ਲੰਘੇ ਕੱਲ੍ਹ। ਇਸੇ ਕਰਕੇ ਅੱਜ ਸ਼ਹਿਰਾਂ ਦੇ ਵਿੱਚ ਕੂੜੇ ਦੀ ਭਰਮਾਰ, ਸਫਾਈ ਦੀ ਘਾਟ ਤੇ ਹੋਰ ਬਹੁਤ ਕੁਝ ਚੱਲ ਰਿਹਾ। ਤੇ ਅਗਲੀ ਜਾਣਕਾਰੀ ਇਹ ਆ ਕਿ Amritpal ਸਿੰਘ ਦੇ ਸਕੇ ਭਰਾ ਹਰਪ੍ਰੀਤ ਸਿੰਘ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਸੁਣਵਾਈ ਹੋਣੀ ਸੀ, ਪਰ ਕੁਝ ਕੁ ਕਾਰਨਾਂ ਦੇ ਕਰਕੇ ਜਾਂ ਕਹਿ ਲਈਏ ਜੱਜ ਸਾਹਿਬ ਛੁੱਟੀ ਦੇ ਉੱਤੇ ਹੋਣ ਦੇ ਕਰਕੇ ਜਾਂ ਕੁਝ ਹੋਰ ਨਿੱਜੀ ਤਕਨੀਕੀ ਕਾਰਨ ਹੋ ਸਕਦੇ ਆ, ਉਹਦੇ ਕਰਕੇ Amritpal ਦੀ ਜ਼ਮਾਨਤ ਅਰਜ਼ੀ ਦੇ ਉੱਤੇ ਸੁਣਵਾਈ ਨਹੀਂ ਹੋਈ। ਜੇਕਰ ਮੈਂ ਗਲਤ ਨਾ ਹੋਵਾਂ ਤੇ ਮੈਂ ਤਰੀਕ ਦਾ ਟੱਪਲਾ ਨਾ ਖਾਂਦਾ ਹੋਵਾਂ ਤਾਂ ਕਹਿੰਦੇ ਵੀ ਪੱਚੀ ਜੁਲਾਈ ਨੂੰ ਇਸ ਜ਼ਮਾਨਤ ਦੀ ਅਰਜ਼ੀ ਦੇ ਉੱਤੇ ਜਿਹੜੀ ਉਹ ਚਰਚਾ ਹੋਣ ਦੀ ਜਾਂ ਕਹਿ ਲਈਏ ਡਿਸਕਸ ਹੋਣ ਦੀ ਸੰਭਾਵਨਾ ਹੈਗੀ ਆ। ਸੋ ਦੇਖਦੇ ਹਾਂ ਭਾਈ Amritpal ਸਿੰਘ ਦੇ ਨਾਂ ਦੇ ਨਾਲ ਜੁੜਿਆ ਹੋਇਆ ਇਹ ਵਿਵਾਦ ਕਿਹੜੇ ਰੂਪ ਦੇ ਵਿੱਚ ਮੁੱਕਦਾ ਮੁੱਕਦਾ ਵੀ ਹੈ ਕਿ ਨਹੀਂ ਮੁੱਕਦਾ। ਪਰ ਇਹ ਬਹੁਤ ਮਹੱਤਵਪੂਰਨ ਗੱਲ ਹੈ ਕਿ ਕਿੰਨੀ ਦੇਰ ਤੱਕ ਇਸ ਮਾਮਲੇ ਦੇ ਵਿੱਚ ਰਾਜਨੀਤੀ ਹੋਊਗੀ, ਕਿੰਨੀ ਦੇਰ ਤੱਕ Amritpal ਸਿੰਘ ਦੇ ਮਾਮਲੇ ਦੇ ਉੱਤੇ ਇੱਕ ਦੂਜੇ ਨੂੰ ਭੰਡਿਆ ਜਾਊਗਾ। ਜਦ ਕਿ Amritpal ਦੇ ਪਿਤਾ ਤਰਸੇਮ ਸਿੰਘ ਨੇ ਇਹ ਗੱਲ ਕਹੀ ਹੈ ਕਿ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨ ਦੀ ਖਾਤਰ ਇਹ ਇੱਕ ਛੜਯੰਤਰ ਰਚਿਆ ਗਿਆ, ਇਹਦੇ ਵਿੱਚ ਹੋਰ ਕੱਢਣ ਪਾਉਣ ਨੂੰ ਕੱਖ ਵੀ ਨਹੀਂ। ਤੇ ਇੱਕ ਹੋਰ ਬੜੀ ਮਹੱਤਵਪੂਰਨ ਗੱਲ ਇਹ ਜੀ ਕਿ ਜਿਹੜੇ Punjab ਦੇ ਲੋਕ ਆ ਉਹ ਇਸ ਵੇਲੇ ਬਿੱਟ ਬਿੱਟ ਤੱਕ ਰਹੇ ਆ ਕਿ ਆਉਂਦੇ ਸਮੇਂ ਦੇ ਵਿੱਚ ਕੀ ਬਣੂਗਾ ਰਾਜਨੀਤੀ ਦੇ ਵਿੱਚ, ਕੀ Punjab ਦੀ ਰਾਜਨੀਤੀ ਦੇ ਵਿੱਚ ਜੋ ਡਰਾਮੇਬਾਜ਼ੀ ਅੱਜ ਚੱਲਦੀ ਇਹੀ ਚੱਲੀ ਜਾਊਗੀ, ਕੀ Punjab ਦੀ ਰਾਜਨੀਤੀ ਦੇ ਵਿੱਚ ਕੋਈ ਸੁਖਾਵਾਂ ਮੋੜ ਆਊਗਾ। ਜਿਹੜੀ ਗੱਲ ਲੰਘੇ ਕੱਲ੍ਹ ਆਪਾਂ ਖਬਰਾਂ 'ਚ ਸਾਂਝੀ ਕੀਤੀ ਸੀ ਕਿ ਜਿਹੜੇ ਸਰਬਜੀਤ ਸਿੰਘ ਖਾਲਸਾ ਨੇ ਫਰੀਦਕੋਟ ਦੇ ਸੰਸਦ ਮੈਂਬਰ, ਉਹਨਾਂ ਨੇ ਇਹ ਐਲਾਨ ਕੀਤਾ ਸੀ ਕਿ ਆਉਂਦੇ ਸਮੇਂ ਦੇ ਵਿੱਚ ਅਸੀਂ ਇੱਕ ਨਵੀਂ ਪਾਰਟੀ ਬਣਾਉਣ ਲੱਗੇ ਹਾਂ, ਕੀ ਇਹ ਪਾਰਟੀ ਸੱਚੀ ਮੁੱਚੀ ਬਣੂਗੀ ਤੇ ਕੀ ਜੇਕਰ ਇਹ ਬਣ ਜਾਂਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਟੱਕਰ ਦੇਊਗੀ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਲੋਕਾਂ ਦੇ ਵੱਡੇ ਹਿੱਸੇ ਦਾ ਕਹਿਣਾ ਕਿ ਆਜ਼ਾਦ ਤੌਰ ਦੇ ਉੱਤੇ ਜਿੱਤ ਕੇ ਤੇ ਪਾਰਟੀ ਬਣਾਉਣ ਦੀ ਗੱਲ ਕਰਨਾ ਇਹ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਦੀ ਗੱਲ ਆ। ਜੇ ਸਰਬਜੀਤ ਸਿੰਘ ਖਾਲਸਾ ਹੋਰੀ ਇਕੱਲੇ ਪਾਰਟੀ ਬਣਾਉਂਦੇ ਆ ਤਾਂ ਕੀ ਉਹ ਪਾਰਟੀ ਕਾਮਯਾਬ ਹੋ ਸਕੂਗੀ? ਤੇ ਜੇਕਰ Amritpal ਸਿੰਘ ਨੂੰ ਆਉਂਦੇ ਸਮੇਂ ਦੇ ਵਿੱਚ ਬਾਹਰ ਆਉਣ ਦਾ ਮੌਕਾ ਮਿਲ ਜਾਂਦਾ ਤਾਂ ਕੀ ਉਹ Amritpal ਸਿੰਘ ਹੋਰੀ ਤੇ ਸਰਬਜੀਤ ਸਿੰਘ ਹੋਰਾਂ ਨੂੰ ਨਾਲ ਲੈ ਕੇ ਤੁਰਨਗੇ? ਇਹ ਦੋ ਵੱਖੋ ਵੱਖਰੇ ਸਵਾਲ ਆ ਜਿਨ੍ਹਾਂ ਦੇ ਬਾਰੇ ਮੇਰਾ ਖਿਆਲ ਆ ਵੀ ਹਾਲੇ ਛੇਤੀ ਕਿਤੇ ਉੱਤਰ ਨਹੀਂ ਮਿਲਣਾ, ਕਿਉਂਕਿ ਇਹ ਸਾਰੀਆਂ ਗੱਲਾਂ ਸਮੇਂ ਦੀ ਕਹਾਣੀ ਨੇ ਆਪ ਹੀ ਬਿਆਨ ਕਰਨੀਆਂ। ਸੋ ਵਕਤ ਦੱਸੂਗਾ ਜੀ ਬਣਦਾ ਕੀ ਆ। ਪਰ ਗੱਲ ਇਹ ਹੈ ਵੀ ਇਸ ਵੇਲੇ Punjab ਦੀ ਰਾਜਨੀਤੀ ਦੇ ਵਿੱਚ ਇੱਕ ਪਾਸੇ ਕਾਂਗਰਸ ਰੌਲਾ ਰੱਪਾ ਪਾ ਰਹੀ ਹੈ, ਦੂਜੇ ਪਾਸੇ ਬੀਜੇਪੀ ਹੈ ਤੇ ਤੀਜੇ ਪਾਸੇ ਆਮ ਆਦਮੀ ਪਾਰਟੀ ਹੈ। ਪਰ ਜੇ ਨਿਰਪੱਖ ਤਰੀਕੇ ਦੇ ਨਾਲ ਗੱਲ ਕਰਨੀ ਹੋਵੇ ਤਾਂ ਆਮ ਆਦਮੀ ਪਾਰਟੀ ਦਾ ਪਾਣੀ ਲੱਥ ਰਿਹਾ। ਸਪਸ਼ਟ ਤਰੀਕੇ ਦੀ ਗੱਲ ਕਰਨੀ ਹੋਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਤਲੀ ਦੇ ਉੱਤੇ ਸਰ੍ਹੋਂ ਜਮਾ ਕੇ ਦਿਖਾਉਣ ਵਾਲਾ ਕੰਮ ਸਿਰਫ ਇੱਕ ਕੀਤਾ ਗਿਆ ਕਿ Punjab ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਇਸ ਵੇਲੇ ਬਿਜਲੀ ਦਾ ਬਿੱਲ ਨਹੀਂ ਦੇਣਾ ਪੈਂਦਾ। ਪਰ ਕੁਝ ਕੁ ਸੂਝਵਾਨ ਲੋਕ ਇਹ ਵੀ ਗੱਲ ਕਹਿੰਦੇ ਕਿ ਸਾਨੂੰ ਬਿਜਲੀ ਮੁਕੰਮਲ ਦਿਓ, ਵੇਲੇ ਸਿਰ ਦਿਓ ਤੇ ਸਾਨੂੰ ਤੁਹਾਡੇ ਬਿੱਲ ਮਾਫੀ ਦੀ ਕੋਈ ਜ਼ਰੂਰਤ ਨਹੀਂ ਹੈ। ਸੋ ਇਹੋ ਜਿਹੇ ਵੀ ਲੋਕ ਨੇ ਜਿਹੜੇ ਕਿ Punjab ਦੇ ਵਿੱਚ ਇੱਕੋ ਘਰ ਦੇ ਵਿੱਚ ਦੋ ਦੋ ਮੀਟਰ ਲਵਾ ਕੇ ਬਿਜਲੀ ਦਾ ਮ- ਬਿੱਲ ਮਾਫ ਕਰਾਉਣਾ ਚਾਹੁੰਦੇ ਆ ਵੀ ਸਾਨੂੰ ਜ਼ੀਰੋ ਤੋਂ ਵੱਧ ਨਾ ਆਵੇ। ਤੇ ਇਹੋ ਜਿਹੇ ਲੋਕ ਵੀ ਆ ਜਿਨ੍ਹਾਂ ਦੀ ਆਮਦਨ ਭਾਵੇਂ ਥੋੜ੍ਹੀ ਹੋਵੇ, ਪਰ ਭਾਈ ਉਹ ਫਿਰ ਵੀ ਇਹ ਗੱਲ ਕਹਿੰਦੇ ਕਿ ਨਾ, ਅਸੀਂ ਤਾਂ ਬਿਜਲੀ ਦਾ ਬਿੱਲ ਦੇਣ ਨੂੰ ਤਿਆਰ ਆ, ਪਰ ਸਾਡੇ ਕੱਟ ਨਹੀਂ ਲੱਗਣੇ ਚਾਹੀਦੇ। ਵਿਚਾਰ ਸਭ ਦੇ ਆਪੋ ਆਪਣੇ ਆ। ਪਰ ਜਿਹੜੀ ਪਿਛਲੇ ਦਿਨੀਂ ਇੱਕ ਮਹੱਤਵਪੂਰਨ ਜਾਣਕਾਰੀ ਆਈ ਸੀ ਕਿ ਆਉਂਦੇ ਸਮੇਂ ਦੇ ਵਿੱਚ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਬੈਠ ਕੇ ਸਫ਼ਰ ਕਰਨ ਵਾਲੀਆਂ ਬੀਬੀਆਂ ਨੂੰ ਝਟਕਾ ਲੱਗ ਸਕਦਾ। ਉਹਦਾ ਕਾਰਨ ਇਹ ਆ ਵੀ ਨਿੱਤ ਪ੍ਰਤੀ ਦੇ ਖਰਚੇ, ਰੋਡਵੇਜ਼ ਦਾ ਘਾਟੇ ਵਿੱਚ ਜਾਣਾ, ਔਰਤਾਂ ਨੂੰ ਸਾਰੀਆਂ ਨੂੰ ਇੱਕੋ ਪੈਂਦੀ ਰੱਸੇ ਪੈਂਦੀ ਸੱਟੇ ਮਨਜ਼ੂਰੀ ਮਿਲਣਾ, ਇਹਦੇ ਕਰਕੇ ਇਸ ਵੇਲੇ ਘਰਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਸਮੱਸਿਆਵਾਂ। ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਕਿ Punjab ਦੇ ਵਿੱਚ ਇਸ ਵੇਲੇ ਮੁਫਤ ਖੋਰੇ ਲੋਕਾਂ ਨੂੰ ਹੋਰ ਮੁਫਤ ਖੋਰੇ ਬਣਾਉਣ ਦੀ ਕਵਾਇਦ ਆ ਜਿਹੜੀ, ਇਹਦੇ ਉੱਤੋਂ ਪਰਦਾ ਚੁੱਕਿਆ ਜਾਣਾ ਸ਼ੁਰੂ ਹੋਇਆ। ਹਾਲਾਂਕਿ ਮੈਂ ਹੈਰਾਨ ਹੋਇਆ ਇਸ ਗੱਲ ਦੇ ਉੱਤੇ, ਹਰਿਆਣੇ ਦੇ ਵਿੱਚ ਹੋਣ ਵਾਲੀਆਂ ਚੋਣਾਂ ਦੇ ਮੱਦੇਨਜ਼ਰ ਅਰਵਿੰਦ ਕੇਜਰੀਵਾਲ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਨੇ ਗੱਲ ਕਹੀ ਕਿ ਸਾਨੂੰ ਮੌਕਾ ਦਿਓ, ਅਸੀਂ ਤੁਹਾਡੇ ਨਾਲ ਪੰਜ ਗਰੰਟੀਆਂ ਕਰਦੇ ਹਾਂ। ਉਹਦੇ ਵਿੱਚ ਪਹਿਲੀ ਇਹ ਹੋਊਗੀ ਜੀ ਕਿ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦਿਆ ਕਰਾਂਗੇ ਮਹੀਨੇ ਦਾ। ਦੂਜੀ ਇਹ ਹੋਊਗੀ ਜੀ ਕਿ ਅਸੀਂ ਸਿੱਖਿਆ ਤੇ ਸਿਹਤ ਦੇ ਮਾਮਲੇ 'ਚ ਚੰਗਾ ਕੰਮ ਕਰਾਂਗੇ। ਤੀਜੀ ਇਹ ਗੱਲ ਹੋਊਗੀ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ Punjab ਪੱਖੀ ਸਭ ਗੱਲਾਂ ਕਰਾਂਗੇ। ਸੋ ਦੇਖਦੇ ਹਾਂ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੀਆਂ ਗੱਲਾਂ ਨੇ ਜਿਹੜੀਆਂ ਇਸ ਵੇਲੇ Punjab ਦੀ ਰਾਜਨੀਤੀ ਨੂੰ ਨਿੱਤ ਪ੍ਰਤੀ ਦਿਨ ਪ੍ਰਭਾਵਿਤ ਕਰਦੀਆਂ। ਤੇ ਬਹੁਤ ਸਾਰੇ ਸਾਡੇ ਪਰਿਵਾਰਕ ਮੈਂਬਰ ਬਸਪਾ ਦੇ ਬਾਰੇ ਸਵਾਲ ਕਰਦੇ ਆ ਕਿ Punjab ਦੇ ਵਿੱਚ ਬਸਪਾ ਦਾ ਕੀ ਬਣੂ, Punjab ਦੇ ਵਿੱਚ ਬਸਪਾ ਦਾ ਕੀ ਆਧਾਰ ਹੈ, ਕੀ Punjab ਦੇ ਵਿੱਚ ਬਸਪਾ ਬਚ ਸਕੂ, ਕੀ Punjab ਦੇ ਵਿੱਚ ਬਸਪਾ ਕੋਈ ਵੱਡਾ ਰਾਜਨੀਤਿਕ ਮੋੜ ਲਿਆਉਣ ਦੇ ਕਾਬਲ ਹੈ। ਇਹ ਗੱਲ ਭਾਵੇਂ ਕਿਸੇ ਨੂੰ ਕੌੜੀ ਲੱਗੇ, ਪਰ ਹੈ ਸੌ ਫੀਸਦੀ ਸੱਚੀ ਕਿ ਜਿਹੜੇ ਹਾਲਾਤ ਨੂੰ ਬਸਪਾ ਅੱਜ ਪਹੁੰਚ ਗਈ ਹੈ, ਇਹ ਹਾਲਾਤ ਛੇਤੀ ਕਿਤੇ ਬਦਲਣ ਵਾਲੇ ਨਹੀਂ। ਕਿਸੇ ਵੇਲੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਕਾਮਰੇਡ ਪਾਰਟੀ ਦੀ ਵੀ ਚੜ੍ਹਤ ਹੁੰਦੀ ਸੀ, ਕਿਸੇ ਵੇਲੇ Punjab ਦੇ ਵਿੱਚ ਜੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਵੀ ਚੜ੍ਹਤ ਹੁੰਦੀ ਸੀ। ਪਰ ਜਿਹੜੀ ਪਾਰਟੀ ਇੱਕ ਵਾਰ ਕਿਸੇ ਵੀ ਕਾਰਨ ਕਰਕੇ ਪਿੱਛੇ ਰਹਿ ਜੇ, Punjab ਤੇ ਸਮੁੱਚੇ ਦੇਸ਼ ਦੇ ਵਿੱਚ ਉਸ ਪਾਰਟੀ ਦਾ ਦੁਬਾਰਾ ਉਭਾਰ ਹੋਣਾ ਬੜਾ ਮੁਸ਼ਕਲ ਹੁੰਦਾ। ਜਿਵੇਂ ਕਿ ਜੇਕਰ ਕਿਸੇ ਕਲਾਕਾਰ ਦੇ ਬਾਰੇ ਇਹ ਰਾਏ ਬਣ ਜੇ ਵੀ ਇਹਦੀ ਤਾਂ ਫਿਲਮ ਕੋਈ ਚੱਲਦੀ ਹੀ ਨਹੀਂ, ਇਹਦਾ ਤਾਂ ਗਾਣਾ ਕੋਈ ਚੱਲਦਾ ਹੀ ਨਹੀਂ, ਤੇ ਜਦੋਂ ਇਹ ਨੈਗੇਟਿਵਿਟੀ ਫੈਲ ਜਾਵੇ ਤਾਂ ਫਿਰ ਉਸ ਤੋਂ ਬਾਅਦ ਉਹਦੇ ਵੱਲੋਂ ਕੀਤੇ ਗਏ ਉਪਰਾਲੇ ਕਾਮਯਾਬ ਨਹੀਂ ਹੁੰਦੇ। ਸੋ ਸੁਖਬੀਰ ਸਿੰਘ ਬਾਦਲ ਹੋਰਾਂ ਵਾਸਤੇ ਇਹ ਚੁਣੌਤੀ ਵਾਲੀ ਗੱਲ ਹੋਊਗੀ ਕਿ ਜੋ ਰਾਏ ਬਣੀ ਹੋਈ ਹੈ ਇਸ ਵੇਲੇ ਕਿ ਇਹ ਪਾਰਟੀ ਨਹੀਂ ਚੱਲਦੀ, ਇਸ ਪਾਰਟੀ ਦਾ ਤਾਂ ਭੱਠਾ ਬਹਿ ਗਿਆ, ਇਸ ਪਾਰਟੀ ਦੇ ਪਿੜ ਪੱਲੇ ਕੁਝ ਨਹੀਂ, ਤੇ ਕੀ ਉਹ ਇਸ ਰਾਏ ਨੂੰ, ਇਸ ਮਿੱਥ ਨੂੰ ਤੋੜ ਕੇ ਦੇਣਗੇ? ਤੇ ਜੇਕਰ ਉਹ ਤੋੜ ਸਕੇ ਤਾਂ ਇਹ ਅਕਾਲੀ ਦਲ ਦੀ ਬਹੁਤ ਵੱਡੀ ਪ੍ਰਾਪਤੀ ਹੋਊਗੀ। ਹਾਲਾਂਕਿ ਪਿੰਡਾਂ ਦੇ ਵਿੱਚ ਅਕਾਲੀ ਦਲ ਦਾ ਕੇਡਰ ਹਾਲੇ ਵੀ ਵਸਦਾ, ਪਰ ਉਹਨਾਂ ਦੇ ਮਨ ਦੇ ਉੱਤੇ ਸੱਟਾਂ ਐਸੀਆਂ ਵੱਜੀਆਂ ਕਿ ਉਹ ਚਾਹੁੰਦੇ ਹੀ ਨਹੀਂ ਕਿ ਭਾਈ ਅਸੀਂ ਇਸ ਵੇਲੇ ਸਰਗਰਮੀ ਨਾਲ ਰਾਜਨੀਤੀ ਦੇ ਵਿੱਚ ਭੂਮਿਕਾ ਨਿਭਾਈਏ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਤੇ ਜੇ ਆਪਾਂ ਗੱਲ ਕਰੀਏ Punjabi ਫਿਲਮਾਂ ਦੀ ਤੇ Punjabi ਗੀਤਾਂ ਦੀ, ਮੈਂ ਅੱਗੇ ਵੀ ਅਕਸਰ ਇਹ ਗੱਲ ਕਹਿਣਾ, ਭਾਵੇਂ Punjabi ਫਿਲਮ ਹੋਵੇ ਤੇ ਭਾਵੇਂ Punjabi ਗੀਤ ਹੋਵੇ, ਭਾਵੇਂ ਭੋਜਪੁਰੀ ਹੋਵੇ ਤੇ ਭਾਵੇਂ ਹਿੰਦੀ, ਕੰਨੜ ਜਾਂ ਕਿਸੇ ਹੋਰ ਜ਼ਬਾਨ ਦੇ ਵਿੱਚ ਹੋਵੇ, ਜੇ ਉਹ ਲੋਕਾਂ ਦਾ ਮਨੋਰੰਜਨ ਕਰੂ, ਜੇ ਉਹ ਲੋਕਾਂ ਦੇ ਪਿੜ ਪੱਲੇ ਕੁਝ ਪਾਊ, ਤਾਂ ਕਰਕੇ ਤਾਂ ਗੱਲ ਬਣੂਗੀ, ਨਹੀਂ ਤਾਂ ਗੱਲ ਬਣਨੀ ਨਹੀਂ। ਜੇ ਉਹ ਲੋਕਾਂ ਦੇ ਕੁਛ ਨਾ ਕੁਛ ਪਿੜ ਪੱਲੇ ਪਾ ਕੇ ਤੇ ਲੋਕ ਇਹ ਮਹਿਸੂਸ ਕਰਨਗੇ ਯਾਰ ਕਿ ਢਾਈ ਤਿੰਨ ਸੌ ਦੀ ਟਿਕਟ ਲਾਈ ਵਿਅਰਥ ਨਹੀਂ ਗਈ, ਤਾਂ ਫਿਰ ਤਾਂ ਲੋਕ ਉਹਨੂੰ ਪਿਆਰ ਦੇਣਗੇ, ਨਹੀਂ ਤਾਂ ਆਉਂਦੇ ਸਮੇਂ ਦੇ ਵਿੱਚ Punjabi ਫਿਲਮਾਂ ਦਾ ਭੱਠਾ ਇਵੇਂ ਬਹਿੰਦੇ ਰਹਿਣਾ। ਹੁਣ ਇੱਕ ਨਵੀਂ ਫਿਲਮ ਸਰਦਾਰ ਜੀ ਥ੍ਰੀ ਵੀ ਐਲਾਨ ਦਿੱਤੀ ਗਈ ਹੈ। ਇਹ ਫਿਲਮ ਵੀ ਗੁਣਵੀਰ ਸਿੰਘ ਸਿੱਧੂ ਤੇ ਸੰਨੀ ਸਿੱਧੂ ਹੋਰਾਂ ਦੀ ਹੋਊਗੀ। ਇਸ ਫਿਲਮ ਨੂੰ ਰਿਲੀਜ਼ਿੰਗ ਦਾ ਵਕਤ ਮਿਲੂਗਾ ਅਗਲੇ ਸਾਲ, ਯਾਨੀ ਕਿ ਵੀਹ ਸੌ ਪੱਚੀ ਦੇ ਵਿੱਚ, ਪਰ ਇਹਦਾ ਪੋਸਟਰ ਪਾ ਕੇ ਹੁਣੇ ਤੋਂ ਰਸਮੀ ਐਲਾਨ ਕਰ ਦਿੱਤਾ ਗਿਆ। Punjab ਦੇ ਵਿੱਚ ਇਸ ਵੇਲੇ ਕਈ ਜਿਹੜੀਆਂ ਫਿਲਮਾਂ ਬਣ ਰਹੀਆਂ, ਉਹਨਾਂ ਵਿੱਚੋਂ ਕਈ ਫਿਲਮਾਂ ਦਾ ਕੋਈ ਮੂੰਹ ਸਿਰ ਬਣਿਆ ਨਹੀਂ ਤੇ ਕਈ ਫਿਲਮਾਂ ਜਿਹੜੀਆਂ ਰਿਲੀਜ਼ ਹੋਣ ਲਈ ਤਿਆਰ ਆ ਤੇ ਉਹ ਚੱਲ ਜਾਣ ਭਾਈ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਫਿਰ ਇਹ ਬੇਨਤੀ ਕਰਦੇ ਕਿ ਫਿਲਮ ਉਹ ਚੱਲੂਗੀ ਆਉਂਦੇ ਸਮੇਂ 'ਚ ਜਿਹਦੇ ਵਿੱਚ ਕੁਝ ਹੋਇਆ, ਜਿਹੜੀ ਦਰਸ਼ਕ ਦੀ ਕਸਵੱਟੀ ਤੇ ਖਰੀ ਉਤਰਦੀ ਹੋਈ, ਤੇ ਜਿਹੜੀ ਨਹੀਂ ਉਤਰਦੀ ਤੇ ਉਹਨੇ ਦਰਸ਼ਕਾਂ ਦੇ ਪਿੜ ਪੱਲੇ ਵੀ ਕੁਝ ਨਹੀਂ ਪਾਉਣਾ ਤੇ ਪ੍ਰੋਡਿਊਸਰ ਡਾਇਰੈਕਟਰ ਦੇ ਵੀ ਨਹੀਂ। ਤੇ Punjab ਦੇ ਵਿੱਚ ਮੌਸਮ ਜਿਹੜਾ ਉਹ ਮੀਂਹ ਵਾਲਾ, ਮੀਂਹ ਕਈ ਥਾਵਾਂ ਤੇ ਪੈ ਗਿਆ ਤੇ ਕਈ ਥਾਵਾਂ ਤੇ ਪੈਣਾ ਬਾਕੀ ਆ। ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਮੀਂਹ ਦੋ ਤਿੰਨ ਦਿਨ ਲਗਾਤਾਰ Punjab ਦੇ ਅੱਧੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਮੋਹਲੇ ਧਰ ਵਰਨਾ। ਸੋ ਦੇਖਦੇ ਹਾਂ ਭਾਈ Punjab ਦੇ ਵਿੱਚ ਮੀਂਹ ਦੀ ਸਥਿਤੀ ਆਉਂਦੇ ਸਮੇਂ ਦੇ ਵਿੱਚ ਪ੍ਰੈਕਟੀਕਲ ਤੌਰ ਤੇ ਕੀ ਬਣਦੀ ਹੈ। ਪਰ Punjab ਘੁੱਗ ਵਸਦਾ ਰਵੇ, Punjab ਚੜ੍ਹਦੀ ਕਲਾ ਦੇ ਵਿੱਚ ਰਵੇ, Punjabi ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਗਏ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ। ਪਰ ਗੱਲ ਸਿਰਫ ਇੰਨੀ ਆ ਕਿ ਇਸ ਵੇਲੇ Punjab ਦੇ ਵਿੱਚ ਰਾਜਨੀਤਿਕ ਆਬੋ ਹਵਾ ਵੀ ਖਰਾਬ ਆ ਤੇ ਲੋਕਾਂ ਦੇ ਵੱਲੋਂ ਕੁਦਰਤ ਦਾ ਜੋ ਘਾਣ ਕੀਤਾ ਗਿਆ ਉਹਦੇ ਕਰਕੇ ਵੀ ਸਥਿਤੀ ਹੈ ਜਿਹੜੀ ਉਹ ਚਿੰਤਾਜਨਕ ਹੈ। ਸੋ ਆਸ ਹੈ ਤੁਹਾਨੂੰ ਖਬਰਾਂ ਦਾ ਇਹ ਬੁਲਟਨ ਪਸੰਦ ਆਇਆ ਹੋਊਗਾ ਤੇ ਹੁਣ ਦਿਓ ਆਗਿਆ ਤੇ ਬਹੁਤ ਬਹੁਤ ਧੰਨਵਾਦ।